ਬੜਾ ਅਫਸੋਸ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ 28-30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ ਔਰ 30 ਦਿਨਾਂ ਬਾਅਦ ਜਿਹੜਾ 28 ਦਿਨਾਂ ਬਾਅਦ ਉਹਨਾਂ ਨੇ ਆ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂ ਤਾਂ ਕੀ ਪੂੰਝਣੇ ਸੀ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ, ਉਹਨਾਂ ਭੈਣਾਂ ਦੀ ਬਾਂਹ ਤਾਂ ਕੀ ਫੜਨੀ ਸੀ ਜਿਨ੍ਹਾਂ ਦੇ ਭਰਾ ਚਲੇ ਗਏ, ਉਸ ਕਿਸਾਨ ਨੂੰ ਆਸਰਾ ਕੀ ਦੇਣਾ ਸੀ, ਬਜ਼ੁਰਗ ਕਿਸਾਨ ਨੂੰ, ਜਿਹਦੀ ਪੂਰੀ ਫਸਲ ਜਿਹੜੀ ਆ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ। ਸਾਰੀ ਉਮਰ ਜਿਹਨੇ ਆਪਦੀ ਹੱਡ ਭੰਨਵੀਂ ਮਿਹਨਤ ਕਰਕੇ ਦੋ ਕਮਰੇ ਦਾ ਮਕਾਨ ਬਣਾਇਆ ਸੀ, ਇੱਕ ਕਮਰੇ ਦਾ ਮਕਾਨ ਬਣਾਇਆ ਸੀ, ਜਿਹਦੇ ਅੰਦਰ ਰਸੋਈ ਵੀ ਨਹੀਂ ਸੀ, ਜਿਹਦੇ ਅੰਦਰ ਟਾਇਲਟ ਬਾਥਰੂਮ ਵੀ ਨਹੀਂ ਸੀਗਾ, ਜਿਹੜਾ ਉਹ ਵੀ ਘਰ ਢਹਿ ਗਿਆ, ਉਹਦੀ ਬਾਂਹ ਤਾਂ ਕੀ ਫੜਨੀ ਸੀ। ਆ ਕੇ ਇੱਕ ਤੁੱਛ ਜਿਹੀ ਜਿਹੜੀ ਆ ਅਮਾਉਂਟ 1600 ਕਰੋੜ ਰੁਪਇਆ ਦੇ ਕੇ ਪੰਜਾਬ ਦੀਆਂ ਉਹਨਾਂ ਮਾਵਾਂ ਦੇ ਅੱਥਰੂਆਂ ਨੂੰ ਪੂੰਝਣ ਦੀ ਬਜਾਏ ਉਹਨਾਂ 'ਚ ਨਮਕ ਛਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ। ਜੇ ਮੈਂ ਦੂਜੇ ਸ਼ਬਦਾਂ 'ਚ ਕਹਿ ਲਵਾਂ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ।